ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਜ਼ਰੂਰੀ ਅਪੀਲ ਪੰਜਾਬੀਆਂ ਨੂੰ। ਪਿਛਲੇ ਸਾਲ 2024 ਚ 3 ਦਸੰਬਰ ਨੂੰ ਆਪਾਂ ਲੁਧਿਆਣੇ ਬਹੁਤ ਵੱਡਾ ਇਕੱਠ ਰੱਖਿਆ ਸੀ ਬੁੱਢੇ ਦਰਿਆ 'ਚ ਪੈਂਦੀਆਂ ਜ਼ਹਿਰਾਂ ਨੂੰ ਰੋਕਣ ਲਈ। ਪਰ ਤੁਸੀਂ ਦੇਖਿਆ ਸਰਕਾਰ ਨੇ ਕਿਵੇਂ ਸਾਰਾ ਲੁਧਿਆਣਾ ਸੀਲ ਕਰਤਾ ਸੀਗਾ, ਪੁਲਿਸ ਛਾਉਣੀ ਬਣਾਤਾ ਸੀਗਾ, ਬੰਦੇ ਫੜੇ ਫੜਾਏ ਗਏ। ਉਸ ਵੇਲੇ ਆਪਾਂ ਨੂੰ ਇਹਨਾਂ ਨੇ ਕਿਹਾ ਸੀ ਵੀ ਅਸੀਂ ਇੱਕ ਹਫ਼ਤੇ 'ਚ ਇਹ ਜ਼ਹਿਰਾਂ ਬੰਦ ਕਰ ਦਿਆਂਗੇ, ਪਰ ਨਹੀਂ ਹੋਈਆਂ, ਸਾਲ ਹੋ ਗਿਆ। ਸੋ ਪੰਜਾਬ ਦੇ ਲੋਕੋ, ਸਾਰਾ ਦੱਖਣੀ ਮਾਲਵਾ, ਜੈਸਲਮੇਰ ਤੱਕ ਰਾਜਸਥਾਨ ਦੇ ਲੋਕ, ਕੈਂਸਰ, ਕਾਲਾ ਪੀਲੀਆ, ਮੰਦਬੁੱਧੀ ਬੱਚੇ, ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਲੋਕਾਂ ਨੂੰ ਲੱਗ ਰਹੀਆਂ ਨੇ ਇਹ ਜ਼ਹਿਰਾਂ ਕਰਕੇ, ਇਹ ਕੈਮੀਕਲ ਕਰਕੇ। ਇਹ ਵੀ ਸਰਕਾਰ ਪਹਿਲਾਂ ਬਹੁਤ ਵੱਡੇ ਵਾਅਦੇ ਕਰਕੇ ਆਈ, ਭਗਵੰਤ ਸਿੰਘ ਕਹਿੰਦਾ ਹੁੰਦਾ ਸੀ ਕਿ ਅਸੀਂ ਬੰਦ ਕਰ ਦਿਆਂਗੇ ਜ਼ਹਿਰਾਂ, ਪਰ ਨਹੀਂ, ਇਹ ਵੀ ਉਹਨਾਂ ਨਾਲ ਹੀ ਰਲ ਗਏ ਭਰਾਵੋ। ਹੈਰਾਨੀ ਦੀ ਗੱਲ ਦੇਖੋ, ਜਿਹੜੇ ਇੰਡਸਟਰੀਅਲ ਨੇ, ਜਿਨ੍ਹਾਂ ਦੇ ਵੱਡੇ ਵੱਡੇ ਕਾਰਖਾਨੇ ਆ, ਲੁਧਿਆਣੇ ਵਾਲਾ ਜਿਹੜਾ ਐਮਐਲਏ ਮੰਤਰੀ ਬਣਾਇਆ, ਉਹ ਤਾਂ ਇਹਨਾਂ ਨੇ ਸਾਰਾ ਡਿਪਾਰਟਮੈਂਟ ਹੀ ਉਹਦੇ ਕੋਲ ਸੰਭਾਤਾ। ਹੁਣ ਜਿਹੜਾ ਆਪ ਬੰਦਾ ਕਾਤਲ ਆ, ਸਾਡੇ ਹਜ਼ਾਰਾਂ ਲੱਖਾਂ ਲੋਕਾਂ ਦਾ ਜ਼ਹਿਰਾਂ ਪਾਉਣ ਦੇ ਵਿੱਚ ਪਾ ਕੇ ਸਾਨੂੰ ਮਾਰ ਰਹੇ ਆ, ਉਹ ਬੰਦੇ ਕਦੇ ਪਾਣੀ ਨੂੰ ਜ਼ਹਿਰਾਂ ਨੂੰ ਰੋਕਣਗੇ? ਸੋ 3 ਤਰੀਕ ਨੂੰ, 3 ਦਸੰਬਰ 2025 ਨੂੰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲੇ ਵਿਖੇ ਇਕੱਠ ਰੱਖਿਆ। ਉੱਥੋਂ ਆਪਾਂ ਇੱਕ ਮਾਰਚ ਲੈ ਕੇ ਜਾਣਾ ਹੈ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਦਫ਼ਤਰ ਤੱਕ ਤੇ ਪੁੱਛਣਾ ਉਹਨਾਂ ਨੂੰ ਜਾ ਕੇ ਵੀ ਭਾਈ ਐਨਜੀਟੀ ਦੇ ਆਰਡਰ ਨੇ, ਨੈਸ਼ਨਲ ਪੋਲਿਊਸ਼ਨ ਬੋਰਡ ਦੇ ਆਰਡਰ ਨੇ, ਉਹਨਾਂ ਨੇ ਕਿਹਾ ਵੀ ਇਹ ਜ਼ਹਿਰਾਂ ਫੌਰੀ ਤੌਰ ਤੇ ਬੰਦ ਕਰੋ, ਤੇ ਕਿਉਂ ਨਹੀਂ ਹੋਈਆਂ, ਸਾਲ ਹੋ ਗਿਆ। ਸੋ ਆਓ ਯਾਰ, ਬਹੁਤ ਅਹਿਮ ਤੇ ਗੰਭੀਰ ਮਸਲਾ ਹੈ। ਸਾਡੇ ਗੁਰੂਆਂ ਨੇ ਵੀ ਪਾਣੀ ਨੂੰ ਪਿਓ ਕਿਹਾ, ਸਾਡੇ ਪਿਓ ਨੂੰ, ਪਿਤਾ ਨੂੰ ਜਿਹੜਾ ਜੀਵਨ ਜ਼ਿੰਦਗੀਆਂ ਬਖਸ਼ਦਾ ਹੈ, ਉਹ 'ਚ ਜ਼ਹਿਰਾਂ ਪਾ ਕੇ ਸਾਨੂੰ ਮਾਰਿਆ ਜਾ ਰਿਹਾ। ਸੋ ਆਓ ਆਪਾਂ ਜੇ ਲਗਾਤਾਰ ਇਹ ਸੰਘਰਸ਼ ਜਾਰੀ ਰੱਖਾਂਗੇ, ਲੜਦੇ ਰਵਾਂਗੇ। ਸਾਡੀ ਟੀਮ ਕਾਲੇ ਪਾਣੀਆਂ ਦਾ ਮੋਰਚਾ ਲਗਾਤਾਰ 7-8 ਸਾਲ ਤੋਂ ਲੜਾਈ ਲੜ ਰਹੀ ਹੈ। ਉਹਦੇ ਚ ਕੁਝ ਆਪਣੀ ਪ੍ਰਾਪਤੀ ਵੀ ਆਪਾਂ ਕਹਿ ਸਕਦੇ ਹਾਂ, ਸੀਚੇਵਾਲ ਵਰਗੇ ਭੱਜੇ ਫਿਰਦੇ ਆ ਹੁਣ ਜੋੜੇ ਲਾਹ ਕੇ। ਪਰ ਆਉਣ ਵਾਲੇ ਸਮੇਂ ਜਿੰਨਾ ਅਸੀਂ ਦਬਾਅ ਬਣਾ ਸਕਦੇ ਹਾਂ ਸਰਕਾਰ ਤੇ, ਉਸ ਤਰੀਕੇ ਨੇ ਭਰਾਵੋ ਇਹ ਜ਼ਹਿਰਾਂ ਬੰਦ ਹੋਣੀਆਂ। ਸੋ ਮੇਰੀ ਅਪੀਲ ਹੈ, 3 ਤਰੀਕ ਨੂੰ ਪਟਿਆਲੇ ਗੁਰੂ ਘਰ ਦੁੱਖ ਨਿਵਾਰਨ ਸਾਹਿਬ ਜਰੂਰ ਬਾਈ ਵੱਧ ਤੋਂ ਵੱਧ ਬੰਦੇ ਪਹੁੰਚੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।